ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇੱਕ ਬਈ ਜਿਹੜੇ ਦੇਖੋ ਨਾ ਬਾਈਆਂ ਦੇ ਫੋਨ ਆਉਂਦੇ ਹੁੰਦੇ ਆ, ਮੈਂ ਹੁਣ ਰੋਜ਼ ਹੀ ਵੀਡੀਓ ਜਦੋਂ ਆਪਾਂ ਪਾਉਨੇ ਆ, ਬੋਲਦੇ ਹੁੰਦੇ ਆ ਵੀ ਫੀਵਰ ਦੀ ਸਮੱਸਿਆ ਬਾਹਲੀ ਜ਼ਿਆਦਾ ਆ ਰਹੀ ਹੈਗੀ ਗਾਵਾਂ ਨੂੰ। ਤਾਂ ਬਾਈ ਪਲੀਜ਼ ਇਹ ਗੱਲ ਨੇ ਪਸ਼ੂਆਂ ਦੀ ਆਪਦਿਆਂ ਦੀ ਗੌਰ ਰੱਖਿਆ ਕਰੋ। ਅੱਜ ਆਹ ਗਾਂ ਆਪਾਂ ਪਰਚੇਜ਼ ਕਰੀ ਸੀਗੀ ਗਾਂ ਇਹ ਕੱਲ, ਤੇ ਅੱਜ ਆਪਣੇ ਕੋਲੇ ਪਹੁੰਚੀ ਹੈਗੀ ਇਹ ਗਾਂ ਵੀ ਤੋਕੜ ਗੱਭਣ ਕਹਿ ਸਕਦੇ ਆ ਆਪਾਂ, ਜਿਵੇਂ ਆਪਣੇ ਪੰਜਾਬੀ ਭਾਸ਼ਾ 'ਚ ਵੀ ਉਸ ਤਰ੍ਹਾਂ ਹੀ। ਨਾਲੇ ਇਹਦੇ ਥੱਲੇ ਦੁੱਧ ਹੈਗਾ ਤੇ ਇਹ ਚਾਰ ਮਹੀਨਿਆਂ ਦੀ ਗਾਂ ਪ੍ਰੈਗਨੈਂਟ ਹੈ। ਤਾਂ ਇਹ ਬਾਈਆਂ ਨੇ ਵੇਚੀ ਵੀ ਇਹ ਤਾਂ ਹੀ ਹੈਗੀ ਵੀ ਉਹਨਾਂ ਦੇ ਹਿਸਾਬ 'ਚ ਨਹੀਂ ਆਈਗੀ, ਗਾਂ ਬਿਮਾਰ ਕਰ ਰੱਖੀ ਸੀਗੀ। ਤਾਂ ਬਾਈ ਇਹਦੇ 'ਚ ਕੀ ਹੈਗਾ, ਇੱਕ ਨਾ ਹੁਣ ਜਦੋਂ ਫੀਵਰ ਹੁੰਦਾਗਾ ਗਰਮੀ 'ਚ, ਜਦੋਂ ਇੱਕ ਸੌ ਚਾਰ ਇੱਕ ਸੌ ਪੰਜ ਇਸ ਤਰ੍ਹਾਂ ਫੀਵਰ ਹੋਈ ਜਾਂਦਾਗਾ ਗਾਵਾਂ ਨੂੰ, ਤਾਂ ਉਹਦੇ 'ਚ ਤੁਸੀਂ ਇਹ ਗੱਲ ਨਾ ਕਰਿਆ ਕਰੋ ਵੀ ਸਿੱਧੇ ਤੁਸੀਂ ਸ਼ਾਟ ਚੱਕ ਕੇ ਇੰਜੈਕਸ਼ਨ ਲਾ ਤੇ। ਇਹ 'ਚ ਡ੍ਰਿਪਾਂ ਜ਼ਰੂਰ ਲਾਇਆ ਕਰੋ, ਇਹਦੇ ਬਿਨਾ ਕੋਈ ਹੱਲ ਨਹੀਂ ਹੈਗਾ ਗਾ। ਜਿਹੜੀਆਂ ਗਾਵਾਂ ਨੂੰ ਫੀਵਰ ਆਉਂਦਾ ਗਾ, ਇੱਕ ਤਾਂ ਸਿਰ 'ਚ ਪਾਣੀ ਪੂਰਾ ਫੁੱਲ ਜੱਚ ਕੇ, ਜਦੋਂ ਫੀਵਰ ਹੋ ਗਿਆ ਚਾਹੇ ਤੁਸੀਂ ਸਾਰੀ ਗਾਂ ਨਮਾ ਦਿਓ, ਇਹ ਵਹਿਮ 'ਚ ਨਾ ਰਿਹਾ ਕਰੋ ਵੀ ਬੁਖਾਰ ਹੋ ਗਿਆ ਤਾਂ ਨਮਾਉਣੀ ਨਹੀਂ ਹੈਗੀ ਗੀ। ਮੋਟਰ ਚਲਾ ਕੇ ਠੰਡੇ ਪਾਣੀ ਨਾਲ ਅੱਧਾ ਘੰਟਾ ਪਸ਼ੂ ਦੇ ਉੱਤੇ ਪਾਣੀ ਪਾਓ, ਉਹਦੇ ਨਾਲ ਉਹਦਾ ਟੈਂਪਰੇਚਰ ਕੰਟਰੋਲ 'ਚ ਹੋਵੇ, ਪਸ਼ੂ ਨੂੰ ਮਾੜਾ ਮੋਟਾ ਅੰਦਰੋਂ ਪਸ਼ੂ ਠਰੇ, ਸੈੱਟ ਹੋਵੇ। ਤੇ ਉਦੋਂ ਬਾਅਦ 'ਚ ਬਈ ਐਨਐਸ 'ਚ ਜਾਂ ਡੀਐਨਐਸ 'ਚ ਆਕਸੀ ਸੌ ਸੌ ਐਮ ਐਲ ਇਹ ਜ਼ਰੂਰ ਤਿੰਨ ਦਿਨ ਲਗਾਤਾਰ ਇਹ ਦਿਓ। ਤੇ ਬਾਕੀ ਆਪਦਾ ਸੀਬੀਸੀ ਪਸ਼ੂਆਂ ਦਾ ਜ਼ਰੂਰ ਟੈਸਟ ਕਰਾਇਆ ਕਰੋ। ਆਪਾਂ ਹਜੇ ਇਹ ਆਪਣੇ ਕੋਲੇ ਪਹੁੰਚੀ ਦੋ ਤਿੰਨ ਘੰਟੇ ਪਹਿਲਾਂ ਹੀ, ਤਾਂ ਇਹਨੂੰ ਹੁਣ ਇੱਕ ਸੌ ਚਾਰ ਦੇ ਇੱਕ ਸੌ ਚਾਰ ਪੁਆਇੰਟ ਛੇ ਇਸ ਤਰ੍ਹਾਂ ਟੈਂਪਰੇਚਰ ਸੀਗਾ ਇਹਦਾ। ਆਪਾਂ ਹੁਣ ਇਹਨੂੰ ਆਹ ਲੀਟਰ ਦੀ ਐਨਐਸ ਚ ਪਹਿਲਾਂ ਇਸ ਤਰ੍ਹਾਂ ਆਕਸੀ ਪਾ ਕੇ ਦਿੱਤੀ ਆ ਸੌ ਐਮ ਐਲ, ਹੁਣ ਇਹਨੂੰ ਤੀਹ ਐਮ ਐਲ ਪਾਇਆ ਆਪਾਂ ਕੈਟਾਸੋਲ, ਤੇ ਨਾਲ ਇਹਨੂੰ ਮਲੋਕਸੀ ਕੈਮ ਦਵਾਂਗੇ, ਮਲੋਕਸੀ ਵੀਹ ਐਮ ਐਲ ਉਹ ਇਹਦੇ ਸਿੱਧੀ ਦਵਾਂਗੇ ਆਪਾਂ, ਧੌਣ ਚ ਆਈਐਮ ਕਰਾਂਗੇ। ਤਾਂ ਬਾਕੀ ਫਿਰ ਇਹਦਾ ਕੱਲ ਨੂੰ ਆਪਾਂ ਸੀਬੀਸੀ ਵੀ ਦੇਖਦੇ ਹਾਂ ਟੈਸਟ ਕਰਾ ਕੇ, ਪਰ ਜਿਹੜੇ ਹਿਸਾਬ ਤੇ ਇਹਦੇ ਲੱਛਣ ਨੇਗੇ ਉਸ ਹਿਸਾਬ ਤੇ ਆਈ ਹੈਗਾ ਵੀ ਇਹਨੂੰ ਫੀਵਰ, ਥਲੇਰੀਏ ਦੀ ਸ਼ਿਕਾਇਤ ਹੈਗੀ ਤੇ ਇਹਦਾ ਹੀਮੋਗਲੋਬਿਨ ਖੂਨ ਘਟ ਰਿਹਾ ਹੈਗਾ, ਗਾਂ ਧਾਂਸਦੀ ਹੈਗੀ ਇੱਕ ਤਾਂ ਇਹ, ਤੇ ਤੁਰਦੀ ਹੌਲੀ ਹੌਲੀ ਆ, ਇਨਟੇਕ ਜਮੀ ਨਹੀਂ ਕਰ ਰਹੀਗੀ। ਤਾਂ ਇਹ ਚੀਜ਼ ਦਾ ਬਾਈ ਬਣ ਕੇ ਹੁਣ ਜ਼ਰੂਰ ਖਿਆਲ ਰੱਖਿਆ ਕਰੋ ਜਿਹੜੀ ਆਹ ਗਰਮੀ ਆ ਰਹੀ ਹੈਗੀ। ਚਲੋ ਜੇ ਕਿਸੇ ਨੂੰ ਉਹੀ ਨਾਰਮਲ ਕੋਈ ਫੀਵਰ ਆ ਗਿਆ, ਆਪਾਂ ਇੰਜੈਕਸ਼ਨ ਲਾਤੇ, ਜੇ ਤਾਂ ਪਸ਼ੂ ਸੈੱਟ ਹੋ ਗਿਆ ਤਾਂ ਤਾਂ ਠੀਕ ਹੈ, ਨਹੀਂ ਉਦੋਂ ਬਾਅਦ ਚ ਉਹਦਾ ਤਿੰਨ ਦਿਨ ਲਗਾਤਾਰ ਟ੍ਰੀਟਮੈਂਟ ਕਰੋ, ਸੌ ਸੌ M L oxy tetracycline, oxy tetracycline Terramycin ਕਹਿ ਦਿੰਦੇ ਆ ਜਿਹਨੂੰ ਆਪਾਂ, ਉਹ ਪਾਓ ਤੇ ਨਾਲ ਕੋਈ ਜਿਵੇਂ ਆਪਾਂ ਐਨਰਜੀ ਲਈ ਹੋ ਗਿਆ ਜਾਂ ਖੂਨ ਦੀ ਪੂਰਤੀ ਲਈ ਕੈਟਾਸੋਲ ਹੋ ਗਿਆ ਜਾਂ ਬਾਹਲੇ ਮਿਕੋਵੈਟ ਐਕਸਲ ਪਾਉਂਦੇ ਹੈਗੇ, ਇਹ ਜਾਂ ਇੰਜੈਕਸ਼ਨ ਨਾਲ ਦੋ ਤਿੰਨ ਦਿਨ ਲਗਾਤਾਰ ਟ੍ਰੀਟਮੈਂਟ ਕਰਿਆ ਕਰੋ। ਐਂ ਨਹੀਂ ਹੈਗਾ ਜੇ ਹੁਣ ਆਪਾਂ ਇੱਕ ਗੱਲ ਹੋਰ ਵੀ ਆ, ਅੱਜ ਇਹਦੇ ਲਾਤੀ ਦਵਾਈ, ਇਹ ਸੈੱਟ ਇਹਨੇ ਸਵੇਰ ਤੱਕ ਹੋ ਜਾਣਾਗਾ, ਪਰ ਤਾਂ ਵੀ ਇਹਦਾ ਪੂਰੀ ਟ੍ਰੀਟਮੈਂਟ ਪੂਰਾ ਕਰਨਾ ਜ਼ਰੂਰੀ ਆ। ਤਿੰਨ ਦਿਨ ਹੁਣ ਆਪਾਂ ਇਹਦੇ ਲਾਵਾਂਗੇ ਤੇ ਦੇਖਦੇ ਹਾਂ ਕੱਲ ਨੂੰ ਇਹਦਾ ਸੀਬੀਸੀ ਟੈਸਟ ਕਰਾ ਕੇ, ਜੇ ਕੋਈ ਥਲੇਰੀਏ ਦੇ ਲੱਛਣ ਆਪਾਂ ਨੂੰ ਲੱਗਦੇ ਵੀ ਨੇਗੇ ਤਾਂ ਨਾਲ ਇਹਦੇ ਆਪਾਂ ਜਿਹਨੂੰ ਕਹਿ ਦਿੰਦੇ ਆ ਬੂਟਾਲੈਕਸ, ਬੂਟਾ ਫੋਸਫੋਨ ਦਾ ਇੰਜੈਕਸ਼ਨ, ਉਹ ਇਹਦੇ ਵੀਹ ਬਾਈ ਐਮ ਐਲ ਉਹ ਵੀ ਲਾਵਾਂਗੇ ਆਪਾਂ। ਤਾਂ ਇਹ ਚੀਜ਼ ਦਾ ਬਾਈ ਜ਼ਰੂਰ ਖਿਆਲ ਰੱਖਿਆ ਕਰੋ। ਹੁਣ ਖਾਸ ਕਰਕੇ ਆਹ ਗਰਮੀ 'ਚ ਤਾਂ ਨਾ ਗਰਮੀ ਦਾ ਫੀਵਰ ਗਾਵਾਂ ਨੂੰ ਉਤਰਦੀ ਡ੍ਰਿਪਸ ਨਾਲ ਹੈ।
ਆਪਾਂ ਡ੍ਰਿਪਾਂ ਬੋਤਲਾਂ ਲਾਉਨੇ ਆਂਗੇ, ਫੇਰ ਜਾ ਕੇ ਸੈੱਟ ਹੁੰਦਾ ਹੈਗਾ। ਤਾਂ ਬਾਈ ਬਸ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ। ਇਹ ਆਪਾਂ ਬਾਹਲੇ ਵਾਰੀ ਇਹਦਾ ਬੋਲ ਕੇ ਪਾਤਾ, ਅੱਜ ਤੁਹਾਨੂੰ ਆਹ ਲਾਈਵ ਵੀ ਦਿਖਾਤੀ। ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀਗਾ ਵੀ ਅੱਜ ਆਪਾਂ ਇਹਦਾ ਗਾਂ ਦਾ ਟਰੀਟਮੈਂਟ ਕਰਿਆਗਾ। ਆ ਬਈ ਆਹ ਦੇਖ ਲਓ, ਡ੍ਰਿਪਾਂ ਚੱਲੀ ਜਾਂਦੀਆਂ ਆ ਵੀ ਹੁਣ ਇਹਦੇ ਲੱਗਣ ਵਾਲੀ ਹੋ ਗਈ।
ਇਹ ਤੋਂ ਬਿਨਾਂ ਕੋਈ ਹੋਰ ਗੱਲਾਂ ਦਾ ਧਿਆਨ ਵੀ ਰੱਖੋ।
ਹੋਰ ਬਸ ਬਈ ਆਪਦਾ ਟੈਂਪਰੇਚਰ ਪਸ਼ੂਆਂ ਵਾਲੇ ਦਾ ਸੈੱਟ ਰੱਖੋ। ਜਦੋਂ ਇੱਕ ਪਸ਼ੂਆਂ ਦਾ ਹੁਣ ਆਹ ਚੀਜ਼ ਦਾ ਜ਼ਰੂਰ ਖਿਆਲ ਰੱਖੋ ਵੀ ਇਨਟੇਕ ਪਸ਼ੂ ਸਹੀ ਕਰ ਰਹੇ ਨੇਗੇ। ਜਦੋਂ ਤੁਹਾਡਾ ਪਸ਼ੂ ਖਾਣਾ ਦਾਣਾ ਘਟਾ ਗਿਆ, ਬਸ ਉਹਦੀ ਤੁਸੀਂ ਆਪਦੀ ਉਹਦੀ ਪੂਰੀ ਫੁੱਲ ਗੌਰ ਕਰੋ ਕਿ ਦੇਖੋ ਉਹਨੂੰ ਵੀ ਕੀ ਚੱਕਰ ਹੈ।
ਗਰਮੀ 'ਚ ਤਾਂ ਵੈਸੇ ਵੀ ਘੱਟ ਹੀ ਖਾਂਦੇ ਨੇ।
ਗਰਮੀ 'ਚ ਖਾਂਦੀਆਂ ਘੱਟ ਨਹੀਂ, ਜੇ ਆਪਣਾ ਪੂਰਾ ਸਹੀ ਹੈਗਾ ਵੀ ਮੈਨੇਜਮੈਂਟ ਆਪਣੀ ਸਹੀ ਆ, ਫਿਰ ਤਾਂ ਸਹੀ ਖਾਂਦੀਆਂ ਨੇਗੀਆਂ। ਹੁਣ ਆਪਣੇ ਆਪਾਂ ਫੋਗਰ ਚਲਾ ਲਏ, ਮੌਸਮ ਠੰਡਾ ਹੋਣ ਲੱਗ ਗਿਆ, ਆਪਣੇ ਵਾਲੀਆਂ ਇਨਟੇਕ ਵਧਾ ਗਈਆਂ। ਹੁਣ ਜਦੋਂ ਜ਼ਿਆਦਾ ਖਾਣਗੀਆਂ ਤਾਂ ਆਟੋਮੈਟਿਕਲੀ ਗੱਲ ਆ ਦੁੱਧ ਵੀ ਵੱਧ ਕੱਢਣਗੀਆਂ।
ਹੂੰ।
ਬਸ ਇਹ ਚੀਜ਼ ਦਾ ਬਈ ਪੂਰਾ ਫੁੱਲ ਖਿਆਲ ਰੱਖੋ ਜੱਚ ਕੇ।
ਇਹ ਹੁਣ ਬਸ ਅੱਜ ਦਾ ਦਿਨ ਹੀ ਟ੍ਰੀਟਮੈਂਟ ਕਰਨਾ ਸੀ ਇਹਦਾ।
ਆ ਇਹਦੇ ਆਪਾਂ ਅੱਜ ਅੱਜ ਕਰਤਾ ਤੇ ਆਹ ਕਰਾਂਗੇ ਬਸ ਹੁਣ ਤਿੰਨ ਦਿਨ ਕਰਾਂਗੇ ਇਹਦੇ ਲਗਾਤਾਰ।
ਠੀਕ ਹੈ।
ਸਵੇਰੇ ਇਹਦਾ ਸੀਬੀਸੀ ਟੈਸਟ ਕਰਾਵਾਂਗੇ, ਉਹਦੇ 'ਚ ਆਪਾਂ ਨੂੰ ਪਤਾ ਲੱਗ ਜੂਗਾ ਵੀ ਇਹਦੇ 'ਚ ਖੂਨ ਕਿੰਨਾ ਗਾ, ਤਾਂ ਕੀ ਬਿਮਾਰੀ ਹੈਗੀ ਇਹਨੂੰ।
ਠੀਕ।
ਇਹ ਚੀਜ਼ਾਂ ਬਈ ਮੈਂ ਕਹਿਣਾ ਉਹਨਾਂ ਵੀ ਇਹ ਜ਼ਰੂਰ ਧਿਆਨ 'ਚ ਰੱਖਿਆ ਕਰੋ। ਆਪਾਂ ਹੁਣ ਇਹਦੇ ਆ ਵਾਲੇ ਭਾਈ ਕੀ ਕਰਦੇ ਆ ਬਈ, ਵਹਿਮ ਕਰੀ ਜਾਂਦੇ ਰਹਿੰਦੇ ਹੈਗੇ ਵੀ ਨਮਾਈ ਦੀਆਂ ਨਹੀਂ ਹੁੰਦੀਆਂ, ਬੁਖਾਰ ਚ ਐਂ ਨਹੀਂ ਕਰੀਦਾ ਹੁੰਦਾ।
ਹੂੰ।
ਆਪਾਂ ਹੁਣ ਇਹਦੇ ਡ੍ਰਿਪਾਂ ਲਾਈਆਂ ਨੇਗੀਆਂ, ਹੁਣ ਮੋਟਰ ਛੱਡ ਕੇ ਇਹਦੇ ਸਿਰ 'ਚ ਪਾਣੀ ਵੀ ਪਾਵਾਂਗੇ, ਉਹਦੇ ਨਾਲ ਇਹ ਸੈੱਟ ਹੋ ਜੂ ਕੇਰਾਂ।
ਠੀਕ ਹੈ।
ਜਿੰਨੀ ਆ ਹੌਂਕੀ ਜਾਂਦੀ ਹੈਗੀ, ਹੌਂਕਣੋਂ ਹਟ ਜੂਗੀ। ਜਦੋਂ ਸਿਰ 'ਚ ਪਾਣੀ ਪੈ ਗਿਆ, ਨਾਲ ਦੀ ਨਾਲ ਨੀਰਾ ਖਾਣ ਲੱਗ ਜੂਗੀ ਇਹ। ਐਦੋਂ ਪਹਿਲਾਂ ਇਹ ਜਮਾਂ ਝਾਕੀ ਵੀ ਨਹੀਂ ਗਈ, ਫੀਡ ਫੂਡ ਸਾਰਾ ਕੁਝ ਉਵੇਂ ਜੁਕਰੀ ਪਿਆ ਇਹਦਾ।
ਇਹ ਅੱਜ ਇਹ ਲਿੱਸੀ ਵੀ ਬਹੁਤ ਹੈ ਨਾ ਇਹਦਾ।
ਇਹ ਬਾਈ ਆਈ ਉਹ ਬਿਨਾਂ ਗੌਰ ਤੋਂ ਕਰੀ ਹੋਈ ਹੈਗੀ,
ਵਿਚਾਰੀ ਬਹੁਤ ਲਿੱਸੀ ਹੈ ਬ్రో।
ਮੇਰੇ ਵਰਗੀ ਹੈ ਬਾਈ ਇਹ ਜਮਾਂ।
ਸਹੀ ਹੈ ਭਰਾ, ਤੈਨੂੰ ਵੀ ਕਹਿ ਦਿੰਦੇ ਹੁੰਦੇ ਵੀ ਬਈ ਕੁਝ ਖਾ ਵੀ ਲਿਆ ਕਰ।
ਖਾ ਪੀ ਲਿਆ ਕਰ ਬਾਈ।
ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹਣਾ ਤੂੰ?
ਮੈਂ ਤੁਹਾਨੂੰ ਦੱਸਦਾ, ਬੰਦੇ ਦਾ ਬਾਹਲਾ ਵਜਨ ਨਹੀਂ ਜ਼ਰੂਰੀ ਹੈਗਾ। ਤੁਹਾਨੂੰ ਮੈਂ ਅੱਜ ਇਹ ਵੀ ਗੱਲ ਟੌਪਿਕ ਕਲੀਅਰ ਕਰਦਾ।
ਹਾਂ।
ਬਾਹਲੇ ਕਹਿ ਦਿੰਦੇ ਹੈਗੇ ਬਈ ਇੱਥੇ ਬਈ ਖਾਦਾ ਪੀਤਾ ਕੋਈ ਉਹ ਨਹੀਂ, ਮੈਂ ਬਾਹਲਾ ਆਹ ਨਹੀਂ ਕਰਦਾਗਾ, ਬੰਦੇ 'ਚ ਪਾਵਰ ਹੋਣੀ ਚਾਹੀਦੀ ਆ। ਤੁਸੀਂ ਐਂ ਦੇਖ ਲਓ ਵੀ ਚੌਦਾਂ ਪੰਦਰਾਂ ਕਿੱਲਿਆਂ ਦੀ ਖੇਤੀ ਹੋ ਰਹੀ ਆ, ਪਸ਼ੂਆਂ ਦਾ ਵੀ ਆ, ਕਬੀਲਦਾਰੀ ਦਾ ਵੀ ਹੈਗਾ, ਸਾਰੇ ਪਾਸੇ ਇਕੱਲੇ ਭੱਜੇ ਫਿਰਦੇ ਆ, ਜਮਾਂ ਦਿਨ ਰਾਤ ਤੁਰੇ ਫਿਰਦੇ ਆ, ਕੋਈ ਨਾ ਥਕਾਵਟਾ ਨਾ ਲੈਣਾ ਨਾ ਦੇਣਾ ਬਈ, ਚੱਲ ਸੋ ਚੱਲ ਹੈ।
ਬਾਕੀ ਆਇਆ ਵੀ ਬਈ। ਹਾਂ, ਬਾਕੀ ਇੱਕ ਗੱਲ ਹੋਰ ਹੈ ਬਈ ਵੀ ਜਦੋਂ ਵੀ ਜਦੋਂ ਅਸੀਂ ਜਮਾਂ ਤੁਹਾਡੇ ਵਾਂਗੂ ਵਿਹਲੇ ਹੋ ਗਏ, ਕਮੈਂਟ ਕਰਨ ਕਰਨਾ ਹੀ ਹੋਵੇ ਕੱਲਾ, ਉਦੋਂ ਅਸੀਂ ਮੋਟੇ ਵੀ ਹੋ ਜਾਂਗੇ।
ਹਾਂ ਬਾਕੀ ਬਈ ਹਾਂ, ਜਿੱਦਣ ਮਿਹਨਤ ਛੱਡਤੀ, ਇਕੱਲੇ ਕਮੈਂਟਾਂ ਦੀ ਹੋ ਗਏ ਵੀ ਬਸ ਹਾਂ ਆਪ ਕੁਛ ਕਰਨਾ ਨਹੀਂ ਹੈਗਾ ਗਾ ਤੇ ਥੱਲੇ ਆਪਾਂ ਦੇਣੇ ਆ ਭਾਸ਼ਣ, ਉਹਦੇ ਮੋਟੇ ਵੀ ਹੋ ਜਾਣਗੇ ਬਈ।
ਉਹਦੇ ਸਾਨੂੰ ਅਸੀਂ ਮੋਟੇ ਹੋ ਜਾਂਗੇ। ਹਾਂ। ਉਹਦੇ ਕਹਦੇ ਸਾਰਾ ਕੁਝ ਠੀਕ ਹੈ। ਹਾਂ, ਮਿਹਨਤਾਂ ਹੋਣ ਬਈ, ਸਰੀਰਾਂ ਦਾ ਕੁਛ ਨਹੀਂ ਹੈਗਾ ਨਾ।
ਹਾਂ
ਮਾਸਟਰ ਉਹ ਮਿਸਟਰ ਬੀਮ ਹੈ ਜਿਹੜਾ, ਉਹ ਦੇਖ ਲਓ।
ਇਹ ਤਾਂ ਵੀਰ ਮੇਰੇ ਚਾਹੇ ਤਾਂ ਕੋਈ ਐ ਜਮਾ ਬਾਹਲਾ ਸੋਹਣਾ ਗਾ ਤੇ ਚਾਹੇ ਕੋਈ ਸੋਹਣਾ ਹੈ ਹੀ ਨਹੀਂ, ਠੀਕ ਹੈ, ਚਾਹੇ ਕੋਈ ਬਾਹਲਾ ਮੋਟਾ ਤੇ ਚਾਹੇ ਕੋਈ ਪਤਲਾ, ਫੂਕਣਗੀਆਂ ਤਾਂ ਲੱਕੜਾਂ ਹੀ ਆ।
ਸਹੀ ਹੈ।
ਇਹ ਤਾਂ ਜਾਣਾ ਤਾਂ ਉੱਥੇ ਹੀ ਹੈਗਾ, ਐਂਡ ਤੇ ਤਾਂ ਉੱਥੇ ਹੀ ਜਾਣਾ।
ਸਹੀ ਗੱਲ ਹੈ। ਬਾਕੀ ਵੀਰੇ ਹੈਲਦੀ ਹੋਣਾ ਚਾਹੀਦਾ ਬੰਦਾ, ਇਹ ਚੀਜ਼ ਨਹੀਂ ਹੈਗੀ ਗੀ।
ਬਾਕੀ ਬਈ ਹਾਂ ਬਸ ਇਹ ਚੀਜ਼ ਨਹੀਂ ਮੈਟਰ ਕਰਦੀ, ਬੰਦੇ ਦਾ ਪਾਵਰ ਹੋਣੀ ਚਾਹੀਦੀ ਆ, ਕੰਮ ਕਰਨ ਦਾ ਜਨੂਨ ਹੋਣਾ ਚਾਹੀਦਾ, ਸਾਨੂੰ ਤਾਂ ਆਹ ਗੱਲ ਆ ਬਸ।
ਬਾਕੀ ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਫਿਕਰ ਕਰਦੇ ਹੋ ਸਾਡੀ ਦਾ। ਤਾਂ ਭਰਾਵਾ ਸਮਾਨ ਭੇਜ ਦਿਆ ਕਰੋ, ਕਾਜੂ ਬਦਾਮ ਦਾ ਗੱਟਾ ਭੇਜ ਦਿਆ ਕਰੋ, ਫਿਰ ਤਾਂ ਅਸੀਂ ਮੰਨ ਜੀਏ।
ਹਾਂ ਬਈ ਸਹੀ ਗੱਲ ਆ।
ਕਮੈਂਟਾਂ ਨਾਲ ਕੀ ਹੁੰਦਾ, ਇਹ ਤਾਂ ਸਾਨੂੰ ਵੀ ਪਤਾ।
ਚਲੋ ਬਈ ਠੀਕ ਆ।
ਠੀਕ ਹੈ ਬਈ, ਓਕੇ ਬਸ। ਹਾਂ ਚਲੋ ਹਨਾ, ਮਜ਼ਾਕ ਹੋ ਜਾਂਦਾ ਵਧੀਆ। ਤੇ ਬਾਕੀ ਬਈ ਬਸ ਆਪਦੇ ਜਾਨਵਰਾਂ ਦਾ ਹੁਣ ਧਿਆਨ ਰੱਖੋ ਪੂਰਾ ਫੁੱਲ। ਆਹ ਹੁਣ ਚਲੋ ਹੁਣ ਦੋ ਦਿਨਾਂ ਦਾ ਤਾਂ ਮੌਸਮ ਜਿਹਾ ਵਿਗੜ ਰਿਹਾ ਹੈਗਾ ਥੋੜਾ ਜਿਹਾ, ਬਾਰਿਸ਼ ਜੀ ਦਾ ਹੋ ਰਿਹਾ, ਤਾਂ ਕਰਕੇ ਮੌਸਮ ਠੰਡਾ ਹੈਗਾ।
ਹੂੰ।
ਤਾਂ ਜਰੂਰ ਬਈ ਆਪਦੀ care ਜਰੂਰ ਰੱਖੋ ਪਸ਼ੂਆਂ ਦੀ। ਬਾਕੀ ਦੱਬ ਕੇ ਮਿਹਨਤ ਕਰੋ ਬਈ, ਓਕੇ, ਧੰਨਵਾਦ।
ਠੀਕ ਆ ਬਾਈ, Okay okay.